ਕੱਲ੍ਹ ਮੈਨੂੰ ਇੱਕ ਬੰਦਾ ਫੋਨ ਕਰਕੇ ਕਹਿੰਦਾ, ਬਾਈ ਮੈਂ ਆਪਦੇ ਘਰ ਵਾਲੀ ਤੋਂ ਬਹੁਤ ਪ੍ਰੇਸ਼ਾਨ ਆ। ਮੈਂ ਕਿਹਾ ਤੂੰ ਕੀ ਇਕੱਲਾ ਪ੍ਰੇਸ਼ਾਨ ਆ, ਸਾਰੇ ਪ੍ਰੇਸ਼ਾਨ ਨੇ? ਕਹਿੰਦਾ ਨਹੀਂ ਬਾਈ, ਮੈਂ ਬਾਹਲਾ ਦੁਖੀ ਆ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਮੇਰੇ ਘਰ ਵਾਲੀ ਮੂੰਹੋਂ ਤਾਂ ਕੁਛ ਬੋਲਦੀ ਨਹੀਂ, ਕੱਲਾ ਕੁੱਟਦੀ ਐ, ਜਦੋਂ ਜੀ ਕਰਦਾ ਕੁੱਟਣ ਬਹਿ ਜਾਂਦੀ ਐ। ਮੈਂ ਕਿਹਾ ਫਿਰ ਤੈਂ ਕਦੇ ਜਵਾਬੀ ਕਾਰਵਾਈ ਨਹੀਂ ਕਰੀ? ਕਹਿੰਦਾ ਬਾਈ ਜਵਾਬੀ ਕਾਰਵਾਈ ਤਾਂ ਮੈਂ ਤਾਂ ਕਰਾਂ ਜੇ ਉਹ ਮੂਹਰੇ ਕੁਛ ਬੋਲੇ, ਕੁਛ ਬੋਲਦੀ ਤਾਂ ਹੈ ਨਹੀਂ, ਕੱਲਾ ਕੁੱਟਦੀ ਐ। ਮੈਂ ਕਿਹਾ ਤੈਨੂੰ ਤਾਂ ਬੋਲਣ ਦਾ ਬਹਾਨਾ ਹੀ ਚਾਹੀਦਾ ਵੀ ਉਹ ਕੁਛ ਬੋਲੇ। ਕਹਿੰਦਾ ਹਾਂ। ਮੈਂ ਕਿਹਾ ਫਿਰ ਜਦੋਂ ਤੈਨੂੰ ਮੁੱਕੀਆਂ ਨਾਲ ਕੁੱਟਦੀ ਐ, ਮੂੰਹ ਨਾਲ ਡਿਸੂੰ ਡਿਸੂੰ ਤਾਂ ਕਰਦੀ ਐ ਹੋਊ, ਉਹਦੀ ਸਾਂਭ ਲਈਂ ਮੌਕਾ ਝੰਮਦੀ। ਕਹਿੰਦਾ ਆਹ ਗੱਲ ਸਹੀ ਐ, ਮੰਨ ਗਿਆ ਸੀ ਫਿਰ ਉਦੋਂ। ਔਰਤ ਆਪਦੇ ਬੰਦੇ ਨੂੰ ਕਾਮਜਾਬ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ, ਕਿਸੇ ਵੀ ਹੱਦ ਤੱਕ, ਕਿੰਨੀ ਵੀ ਸਖਤ ਤੋਂ ਸਖਤ ਮਿਹਨਤ ਕਰ ਸਕਦੀ ਹੈ। ਉਸੇ ਤਰ੍ਹਾਂ ਜੇਕਰ ਔਰਤ ਆਪਦੀ ਆਈ ਤੇ ਆ ਜਾਵੇ ਤਾਂ ਆਪਦੇ ਬੰਦੇ ਨੂੰ ਨੀਵਾਂ ਸੁੱਟਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਤੁਸੀਂ ਸੋਚ ਵੀ ਨਹੀਂ ਸਕਦੇ, ਇੰਨਾ ਜ਼ਿਆਦਾ ਨੀਵਾਂ ਗਿਰ ਸਕਦੀ ਹੈ। ਜਿਵੇਂ ਹੁਣ ਮੇਰੇ ਘਰ ਵਾਲੀ ਨੇ ਮੇਰੇ ਨਾਲ ਲੜਾਈ ਝਗੜਾ ਕਰਨਾ ਬੰਦ ਕਰਤਾ ਵੀ ਮੈਨੂੰ ਵੀਡੀਓ ਬਣਾਉਣ ਵਾਸਤੇ Content ਨਾ ਮਿਲੇ। ਤੁਸੀਂ ਦੇ ਦਿਆ ਕਰੋ ਮੈਨੂੰ ਕੋਈ Content, ਕਿਉਂਕਿ ਲੜਨਾ ਮੇਰੇ ਵਾਲੀ ਨੇ ਬੰਦ ਕਰਿਆ, ਤੁਹਾਡੇ ਤਾਂ ਚੱਲਦਾ ਹੋਊਗਾ ਪੁੱਤ ਕਲੇਸ਼। ਕੇਰਾਂ ਇੱਕ ਬੰਦਾ ਆਪਦੇ ਘਰ ਵਾਲੀ ਨੂੰ ਕੁੱਟੀ ਜਾਵੇ। ਕਿਸੇ ਨੇ ਉਹਨੂੰ ਪੁੱਛਿਆ, ਕਹਿੰਦਾ ਤੂੰ ਇਹਨੂੰ ਕਿਉਂ ਕੁੱਟੀ ਜਾਂਦਾ? ਕਹਿੰਦਾ ਕੀ ਕਰਾਂ ਯਾਰ, ਇਹ ਦਾੜੀ ਨਹੀਂ ਰੱਖਦੀ। ਦੂਜਾ ਬੰਦਾ ਕਹਿੰਦਾ ਕਮਲਿਆ, ਜ਼ਨਾਨੀ ਦੀ ਤਾਂ ਦਾੜੀ ਨਹੀਂ ਹੁੰਦੀ। ਕਹਿੰਦਾ ਚੱਲ ਮੰਨਦਾ ਦਾੜੀ ਨਹੀਂ ਹੁੰਦੀ, ਦਾੜੀ ਰੱਖਣ ਦਾ ਮਨ ਤਾਂ ਬਣਾਈ ਸਕਦੀ ਐ। ਕਈ ਲੋਕਾਂ ਦਾ ਇਹ ਵਹਿਮ ਹੈ ਵੀ ਜ਼ਨਾਨੀਆਂ ਨਿੱਕੀ ਨਿੱਕੀ ਗੱਲ ਤੇ ਲੜ ਪੈਂਦੀਆਂ ਨੇ। ਓਏ ਭਰਾਵੋ, ਕਿਹੜੇ ਵਹਿਮ 'ਚ ਤੁਰੇ ਫਿਰਦੇ ਹੋ? ਉਹ ਤਾਂ ਬਿਨਾਂ ਗੱਲ ਤੋਂ ਵੀ ਲੜ ਪੈਂਦੀਆਂ ਨੇ। ਜ਼ਨਾਨੀ ਆ ਉਹ ਜ਼ਨਾਨੀ। ਵੋਟਾਂ ਵੇਲੇ ਲੀਡਰਾਂ ਦਾ ਇਹੋ ਜਿਹਾ ਹਾਲ ਹੁੰਦਾ, ਚਾਹੇ ਕਿਸੇ ਦੇ ਭੋਗ ਦਾ ਸਮਾਗਮ ਹੋਵੇ, ਚਾਹੇ ਕਿਸੇ ਦੇ ਮਰਗਤ ਹੋਈ ਹੋਵੇ, ਬਿਨਾਂ ਸੱਦਾ ਪੱਤਰ ਦਿੱਤੇ, ਬਿਨਾਂ ਬੁਲਾਏ ਲੀਡਰ ਉੱਥੇ ਪਹੁੰਚ ਜਾਂਦੇ ਨੇ। ਕੇਰਾਂ ਕਿਸੇ ਦੇ ਪਰਿਵਾਰ ਦੇ ਇੱਕ ਜੀਅ ਦੀ ਮੌਤ ਹੋ ਗਈ, ਇਲਾਕੇ ਦਾ ਲੀਡਰ ਉੱਥੇ ਪਹੁੰਚ ਗਿਆ। ਉਹਨੇ ਆਖਿਆ ਪਤਾ ਨਹੀਂ ਕਿਸੇ ਨੂੰ ਮੇਰੇ ਇੱਥੇ ਆਏ ਦਾ ਪਤਾ ਲੱਗਿਆ, ਪਤਾ ਨਹੀਂ ਨਹੀਂ, ਕੁਛ ਬੋਲ ਪੈਣਾ। ਉਹ ਕਹਿੰਦਾ ਦੇਖੋ ਜੀ, ਮਰਨ ਵਾਲੇ ਨਾਲ ਮੇਰਾ ਬਹੁਤ ਜ਼ਿਆਦਾ ਮੋਹ ਮੁਲਾਜ਼ਾ ਸੀ, ਮੇਰਾ ਇਹਦੇ ਨਾਲ ਬਹੁਤ ਜ਼ਿਆਦਾ ਵਰਤਾਰਾ ਸੀ। ਉਹਦੇ ਕੋਲ ਇੱਕ ਬੰਦਾ ਖੜ੍ਹਾ ਸੀ, ਉਹ ਕਹਿੰਦਾ ਛਿੱਤਰ ਨਾ ਖਾ ਲਈਂ, ਜਨਾਨੀ ਮਰੀ ਹੈ। ਕਈ ਮੁੰਡੇ ਇਹੋ ਜਿਹੇ ਹੁੰਦੇ ਨੇ, ਜਦੋਂ ਵਾਲਾਂ ਦੀ ਕਟਿੰਗ ਕਰਵਾ ਕੇ ਆਉਂਦੇ ਨੇ ਜਾਂ ਦਾੜੀ ਮੁੱਛ ਦੀ ਸੈਟਿੰਗ ਕਰਵਾ ਕੇ ਆਉਂਦੇ ਨੇ, ਪਤਾ ਵੀ ਨਹੀਂ ਲੱਗਦਾ ਵੀ ਇਹ ਨਾਈ ਦੇ ਜਾ ਕੇ ਆਏ ਨੇ ਜਾਂ ਨਹੀਂ। ਕਈ ਇਹੋ ਜਿਹੇ ਹੁੰਦੇ ਨੇ, ਉਦੋਂ ਤੱਕ ਵਾਲ ਨਹੀਂ ਕਟਵਾਉਣ ਜਾਂਦੇ ਜਦੋਂ ਤੱਕ ਵਾਲ ਪੁਲਵਾਮਾ ਦੇ ਜੰਗਲ ਵਰਗੇ ਨਹੀਂ ਹੁੰਦੇ। ਤੇ ਜਦੋਂ ਵਾਲ ਕਟਵਾ ਕੇ ਆਉਂਦੇ ਨੇ, ਉਹਨਾਂ ਦਾ ਮੂੰਹ ਸਿਰ ਦੇਖਿਓ, ਐਂ ਲੱਗਦਾ ਹੁੰਦਾ ਜਿਵੇਂ ਜੰਗਲ ਨੂੰ ਅੱਗ ਲੱਗ ਗਈ ਹੋਵੇ। ਮੈਂ ਵੀਡੀਓ ਬਣਾਉਣਾ ਹਾਸੀ ਮਜ਼ਾਕ ਵਾਸਤੇ, ਪਰ ਕਈ ਲੋਕ ਮੇਰੀ ਹਰ ਇੱਕ ਗੱਲ ਨੂੰ ਆਪਣੇ ਆਪ ਤੇ ਲਾ ਲੈਂਦੇ ਨੇ, ਫਿਰ ਕਮੈਂਟਾਂ 'ਚ ਮੈਨੂੰ ਗਾਲਾਂ ਕੱਢੀ ਜਾਣਗੇ। ਤੇਰੀ ਭੈਣ ਦੀ। ਬਾਕੀ ਗੱਲਾਂ ਤਾਂ ਬਾਅਦ 'ਚ, ਪਹਿਲਾਂ ਐਂ ਦੱਸੋ, ਆਹ ਮੌਸਮ ਦੇ ਵਿੱਚ ਆਹ ਭਰਿੰਡਾਂ ਸ਼ਰਾਬੀਆਂ ਵਾਂਗੂ ਵਿੱਚ ਕਿਉਂ ਵੱਜਦੀਆਂ ਫਿਰੀ ਜਾਂਦੀਆਂ ਨੇ? ਸਮਝ ਨਹੀਂ ਆਉਂਦੀ।